ਸਾਨੂੰ ਦੇਖ ਕੇ ਕਹਿ ਦਿੰਦੇ ਨੇ ਇਹ ਕੋਈ ਪੜ੍ਹੇ ਲਿਖੇ ਨਹੀਂ, ਇਹ ਤਾਂ ਦੇਸੀ ਨੇ। ਲੱਗਦਾ ਵੀ ਦੇਖਣ ਨੂੰ ਵੀ ਇਹ ਦੇਸੀ ਆ ਜੱਟ ਹੈ, ਕਿਹੜਾ ਇਹ ਪੜ੍ਹਿਆ ਹੋਊਗਾ, ਜਾਂ ਆਪਾਂ ਖਰੀਆਂ ਗੱਲਾਂ ਕਰਾਂਗੇ, ਕੋਰੀਆਂ ਕਰਾਂਗੇ। ਬਾਈ ਮੈਂ ਤੁਹਾਨੂੰ ਦੱਸਦਾ, ਮੈਂ ਬਥੇਰਾ ਪੜ੍ਹਿਆ ਲਿਖਿਆ। ਇੱਥੇ ਮੈਂ ਦੋ ਹਜ਼ਾਰ ਤਿੰਨ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਬਹੁਤ ਧੱਕੇ ਖਾਧੇ, ਜੇਲ੍ਹ ਕੱਟੀ ਹੈ ਇੱਥੋਂ ਹੀ, ਕੋਈ ਐਸਾ ਵੈਸਾ ਕੰਮ ਹੁੰਦਾ ਬੜੈਲ ਜੇਲ੍ਹ ਕੱਟੀ। ਉਹ ਤੋਂ ਬਾਅਦ ਦੋ ਹਜ਼ਾਰ ਗਿਆਰਾਂ ਬਾਰਾਂ ਗਿਆਰਾਂ ਗਿਆਰਾਂ ਦੋ ਹਜ਼ਾਰ ਗਿਆਰਾਂ ਨੂੰ ਮੇਰੀ ਤਰੀਕ ਸੀ ਸੈਸ਼ਨ ਕੋਰਟ। ਅੱਜ ਪਤਾ ਦਿਵਸ ਦਿਨ ਕੀ ਹੈ? ਚਲੋ ਆਪਾਂ ਗੱਲਾਂ ਸਾਰੀਆਂ ਹੀ ਕਰਾਂਗੇ, ਕੋਈ ਚੱਕਰ ਨਹੀਂ। ਅੱਜ ਗਿਆਰਾਂ ਗਿਆਰਾਂ ਪੱਚੀ ਹੈ। ਗਿਆਰਾਂ ਗਿਆਰਾਂ ਦੋ ਹਜ਼ਾਰ ਗਿਆਰਾਂ ਨੂੰ ਥੱਪੜ ਡੇ ਸੀ, ਰਾਸ਼ਟਰ ਥੱਪੜ ਡੇ ਸੀ। ਕਿਹਦੇ ਵੱਜਿਆ ਸੀ? ਨਿਸ਼ਾਂਤ ਸ਼ਰਮੇ। ਕਿਹਨੇ ਮਾਰਿਆ ਸੀ? ਸਾਡੇ ਜਥੇਦਾਰ ਸਰਦਾਰ ਜਗਤਾਰ ਸਿੰਘ ਹਵਾਰਾ, ਇੱਥੋਂ ਦੇ ਸੈਸ਼ਨ। ਆਰਐਸਐਸ ਦੇ ਇੱਕ ਪਾਲਤੂ ਕੁੱਤੇ ਨੂੰ ਜਿਹਨੇ ਹੱਥ ਕੜੀਆਂ ਜਾਕੜੇ ਹੋਏ ਸ਼ੇਰ ਨਾਲ ਪੰਜਾ ਲੈਣ ਦੀ ਕੋਸ਼ਿਸ਼ ਕਰੀ। ਉਹਦੇ ਮੈਂ ਤਰੀਕ ਭੁਗਤਣਾ ਸੀ, ਪੇਸ਼ੀ ਮਾਨਸਾ ਤੋਂ ਸੈਸ਼ਨ ਕੋਰਟ 'ਚ ਪੈਂਦੀ ਸੀ। ਅਸੀਂ ਤੀਜੀ ਮੰਜ਼ਿਲ ਦੀ ਥੱਲੇ ਭਾਣਾ ਵਰਤਿਆ। ਇੱਕ ਕਾਂਡ ਹੋਰ ਹੋਇਆ ਸੀ ਉਸ ਦਿਨ, ਉਸੇ ਦਿਨ ਇੱਕ ਉਸ ਟਾਈਮ ਦਾ ਕਾਂਗਰਸ ਦਾ ਬਹੁਤ ਵੱਡਾ ਲੀਡਰ, ਅੱਜ ਭਾਜਪਾ ਦਾ ਬਹੁਤ ਵੱਡਾ ਲੀਡਰ, ਉਦੋਂ ਬਾਦਲ ਕੀ ਸਰਕਾਰ ਹੁੰਦੀ ਸੀ, ਉਹਨਾਂ ਨੇ ਬਹੁਤ ਧੋਇਆ ਸੀ ਇੱਥੇ ਹੀ ਜਮਾ ਸਾਹਮਣੇ। ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਅੱਜ ਕੱਲ ਭਾਜਪਾ 'ਚ ਕਾਂਗਰਸੀ ਬਹੁਤ ਵੱਡਾ ਕੌਣ ਹੈ। ਇੱਥੇ ਬਹੁਤ ਉਹਦੇ ਵੀ ਜੂਤ ਪਤੰਗ ਹੋਇਆ ਸੀ। ਗੱਲ ਆਏ ਹੈ, ਪੜ੍ਹੇ ਲਿਖੇ ਆ, ਖੇਡੇ ਆ ਬਹੁਤ ਵੱਡੇ ਲੈਵਲ ਤੇ। ਮੈਂ ਜੀਐਨਡੀ ਯੂਨੀਵਰਸਿਟੀ ਵੱਲੋਂ ਖੇਡਿਆ ਹੋਇਆ, ਬਾਕਸਿੰਗ ਪੜ੍ਹਿਆ ਚੰਗੇ ਵਧੀਆ। ਉਦੋਂ ਬਾਅਦ ਚਲੋ ਆਹ ਕੰਮਾਂ 'ਚ ਪੈ ਗਏ। ਹੁਣ ਨਸ਼ੇ ਵਿਰੁੱਧ ਲੜ ਰਹੇ ਆ ਜੰਗ ਪੂਰੀ ਜਾਂਚ ਕੇ ਜਮਾ, ਤੁਸੀਂ ਸਾਰੇ ਵੀਰ ਜਾਣਦੇ ਹੋ। ਪਰ ਜਿਹੜੀ ਇਹ ਯੂਨੀਵਰਸਿਟੀ ਹੈ, ਆਪਾਂ ਜਾਇਜ਼ ਆ, ਮੁੰਡਿਆਂ ਨੇ ਮੰਗ ਚੱਕੀ ਆ, ਬਹੁਤ ਚਮੋਂ ਦੇਖਦੇ ਆ, ਸਾਡਾ ਬਹੁਤ ਜੀ ਕਰਦਾ। ਹੁਣ ਇੱਕ ਤਾਂ ਗੈਪ ਹੋ ਗਿਆ ਜਨਰੇਸ਼ਨ ਦਾ, ਮੈਨੂੰ ਤਾਂ ਇਹ ਲੱਗਦਾ, ਮੈਂ ਰਾਤ ਸੋਚੀ ਗਿਆ ਕਿ ਉਹ ਸੋਚਦਾ, ਤੁਸੀਂ ਵੀ ਸੋਚੋਗੇ, ਮੇਰੇ ਭਰਾ ਹੋ, ਵੱਡੇ ਹੋਵੋਗੇ ਤਾਂ ਚਾਹੇ ਜਿਹੜੇ ਮੇਰੀ ਉਮਰ ਦੇ ਨੂੰ ਪਤਾ ਹੈ। ਫਿਰ ਬੰਦਾ ਸੋਚਦਾ ਵੀ ਯਾਰ ਕਿਤੇ ਇਹ ਜੈਨ ਉਹ ਕੀ ਜੈਨ ਜੈਡ ਉਹੀ ਚੀਜ਼ ਤਾਂ ਨਹੀਂ, ਜੇ ਕਿਤੇ ਉਹ ਹੁੰਦੀ ਹੈ ਤਾਂ ਮੈਨੂੰ ਬਹੁਤ ਸਕੂਨ ਮਿਲਦਾ ਕਿ ਇਹ ਚੋਰ ਲੋਕ ਜੋ ਸਾਡਾ ਹੱਕ ਖੋਹ ਰਿਹਾ। ਇਹ ਯੂਨੀਵਰਸਿਟੀ ਕੱਲੀ ਪੰਜਾਬ, ਆਪਾਂ ਕਹਿੰਦੇ ਯੂਨੀਵਰਸਿਟੀ ਹੈ, ਯੂਨੀਵਰਸਿਟੀ ਚੰਡੀਗੜ੍ਹ ਸਾਡਾ ਹੈ। ਅਨੰਦਪੁਰ ਦਾ ਮਤਾ ਹੈ ਜੋ, ਉਹਦੇ 'ਚ ਨੌ ਨੰਬਰ ਲਾਈਨ ਅਨੰਦਪੁਰ ਦਾ ਮਤਾ ਤੁਸੀਂ ਪੜ੍ਹਿਆ ਸਾਰਿਆਂ ਨੇ? ਪੜ੍ਹੇ ਲਿਖੇ ਹੋ ਨੌਜਵਾਨੋ, ਇੱਧਰ ਵੇਖੋ ਅੱਖਾਂ 'ਚ ਅੱਖਾਂ ਮਿਲਾ ਕੇ, ਪੜ੍ਹਿਆ ਪੜ੍ਹਿਆ ਕਿਸੇ ਨੇ? ਕਿ ਫਿਰ ਕਾਮਯਾਬ ਕਿੱਥੋਂ ਜੋ ਅਨੰਦਪੁਰ ਦਾ ਮਤਾ ਨਹੀਂ ਪੜ੍ਹਦੇ ਜੋ ਆਪਣੇ ਉੱਨੀ ਸੌ ਚੁਰਾਸੀ 'ਚ ਲਿਖਿਆ ਗਿਆ, ਕਿਸੇ ਨੇ ਵੀ ਲਿਖਿਆ, ਆਪਣੇ ਸਿੱਖਾਂ ਦੀ ਪਹਿਲੀ ਮੰਗ ਹੈ, ਉਹਦੇ 'ਚ ਨੌ ਨੰਬਰ ਲਾਈਨ ਲਿਖੀ ਗਈ ਹੈ, ਚੰਡੀਗੜ੍ਹ ਪੰਜਾਬੀ ਬੋਲਦੇ ਖਿੱਤੇ ਪੰਜਾਬ ਦੇ। ਇਹਦਾ ਇਹ ਮਤਲਬ ਨਹੀਂ ਕਿ ਯੂਨੀਵਰਸਿਟੀ ਪੜ੍ਹਨ ਵਾਲੇ ਬੱਚੇ ਕੋਈ ਉਹ ਹਰਿਆਣੇ ਦੇ ਹੋਣ ਜਾਂ ਕੋਈ ਉਹ ਰਾਜਸਥਾਨ ਦੇ ਹੋਣ, ਉਹ ਸਾਥੋਂ ਉਹ ਵੀ ਸਾਡੇ ਭਰਾ ਨੇ। ਪਰ ਅਸਲ 'ਚ ਇਹ ਕਿਉਂ ਹੈ? ਇੱਕੋ ਇੱਕ ਵਰਲਡ ਦੀ ਯੂਨੀਵਰਸਿਟੀ ਹੈ ਜਿਹਤੇ ਪੈਸਾ ਪੰਜਾਬ ਦੇ ਸਰਦਾਰਾਂ ਦਾ ਲੱਗਿਆ। ਕਿਵੇਂ ਲੱਗਿਆ? ਅਠਾਰਾਂ ਸੌ ਪੰਜਾਹ ਚ ਜਦੋਂ ਮਹਾਰਾਜਾ ਰਣਜੀਤ ਸਿੰਘ ਅਠਾਰਾਂ ਸੌ ਉਨਤਾਲੀ ਚਲੇ ਗਏ, ਉਸ ਤੋਂ ਬਾਅਦ ਉਹਦੇ ਮੁੰਡੇ ਦਾ ਦਸ ਸਾਲ ਰਾਜ ਰਿਹਾ। ਉਸ ਤੋਂ ਬਾਅਦ ਅੰਗਰੇਜ਼ਾਂ ਨੇ ਗੌਰਮੈਂਟ ਕਾਲਜ ਸੀ ਪਹਿਲਾਂ, ਗੌਰਮੈਂਟ ਕਾਲਜ ਲਾਹੌਰ ਖੋਲ੍ਹਿਆ।
ਉੱਥੋਂ ਉਹ ਤੋਂ ਵਿਗੜ ਕੇ ਇਹ ਯੂਨੀਵਰਸਿਟੀ ਬਣੀ। ਉਸ ਤੋਂ ਬਾਅਦ ਉਹ ਕਾਲਜ ਕਿੱਥੇ ਆਇਆ? ਹੁਸ਼ਿਆਰਪੁਰ। ਹੁਸ਼ਿਆਰਪੁਰ ਸੋਲਣ ਗਿਆ, ਸੋਲਣੋਂ ਫੇਰ ਕਿਤੇ ਗਿਆ, ਫੇਰ ਹਿਸਾਰ ਗਿਆ, ਹਿਸਾਰੋਂ ਉਰੇ ਚੰਡੀਗੜ੍ਹ ਆਇਆ ਤੇ ਸਰਦਾਰਾ ਅੰਗਰੇਜ਼ਾਂ ਨੇ ਹੱਥ ਖੜਾ ਕਰਤਾ ਸਾਥੋਂ ਖਰਚ।
ਹੁਸ਼ਿਆਰਪੁਰ, ਹੁਸ਼ਿਆਰ ਨੇ, ਹਿਸਾਰ ਨਹੀਂ, ਹੁਸ਼ਿਆਰਪੁਰ।
ਹੁਸ਼ਿਆਰ ਹਿਸਾਰ ਵੀ ਗਿਆ ਸੀ, ਹੁਸ਼ਿਆਰਪੁਰ ਵੀ, ਤੇ ਦਿੱਲੀ ਵੀ ਗਿਆ।
ਨਹੀਂ, ਹੁਸ਼ਿਆਰ।
ਦਿੱਲੀ ਵੀ ਦੋ ਕਾਲਜ ਖੋਲੇ ਸੀ।
ਚਲੋ ਮੁੱਕਦੀ ਗੱਲ ਆ ਗਿਆ ਇੱਥੇ।
ਚਲੋ ਮਾਤਾ, ਮੈਨੂੰ ਗਲਤੀ ਲੱਗੀ, ਮਾਫ ਕਰਿਓ। ਦਿੱਲੀ ਵੀ ਦੋ ਕਾਲਜ ਖੋਲੇ ਸੀ ਸੇਮ ਟਾਈਮ। ਤਾਂ ਕੀ ਹੋਇਆ? ਇਹਨਾਂ ਨੇ ਅੰਗਰੇਜ਼ਾਂ ਨੇ ਹੱਥ ਖੜੇ ਕਰ ਦਿੱਤਾ। ਪੰਜਾਬ ਦੇ ਸਿੰਘਾਂ ਸਰਦਾਰਾਂ ਨੇ, ਸਿੱਖਾਂ ਨੇ, ਅਸਲ ਕਰ ਗੁਰੂ ਦੇ ਅਸਲੀ ਸਿੰਘਾਂ ਨੇ, ਜੋ ਅਸਲੀ ਲੜਾਕੇ ਨੇ, ਅਸਲੀ ਬੇਰ ਨੇ, ਜਿਨ੍ਹਾਂ ਦੀ ਇਹ ਧਰਤੀ ਆ ਸਾਰੀ, ਜਿਨ੍ਹਾਂ ਕਰਕੇ ਜਿਉਣ ਜੋਗੇ ਹੋਏ ਆ ਆਪਾਂ, ਉਹਨਾਂ ਨੇ ਆਪਦੇ ਜੇਬਾਂ ਚੋਂ ਫੰਡ ਪਾ ਕੇ ਯੂਨੀਵਰਸਿਟੀ ਬਣਾਈ ਸੀ, ਜਿਹਤੇ ਪੰਜਾਬ ਦਾ ਹੱਕ ਸੀ। ਪਹਿਲਾਂ ਅੰਗਰੇਜ਼ਾਂ ਨੇ ਪੰਜਾਬੀ ਵੀ ਨਹੀਂ ਅਲਾਉ ਕਰੀ ਸੀ। ਤਾਂ ਇਹ ਯੂਨੀਵਰਸਿਟੀ ਸਾਡੀ ਆ। ਫਿਰ ਆਪਾਂ ਉਹ ਚੁਰਾਸੀ ਦਾ ਮਤਾ, ਉਹ ਚ ਸਾਫ਼ ਕਿਹਾ ਗਿਆ। ਉਹ ਆਪਾਂ ਫਿਰ ਹੁਣ ਮੇਰੀਆਂ ਭੈਣਾਂ ਹੀ ਬੈਠੀਆਂ, ਗੱਲ ਕਰਦਾ ਆਮ ਗੱਲ ਆ ਇੱਥੇ ਨੂੰ ਖੁੱਲਾ ਵੀ ਅਸੀਂ ਸੰਦੂਕ ਲੈ ਕੇ ਕੀ ਕਰਨਾ? ਸਾਨੂੰ ਕੁੜੀ ਤੋਰੋ, ਸਾਨੂੰ ਚੰਡੀਗੜ੍ਹ ਹੀ ਦਿਓ ਸਾਡਾ, ਅਸੀਂ ਤੇ ਫੁਲਕਾਰੀ ਪਾਉਣੀ ਹੈ। ਚੰਡੀਗੜ੍ਹ ਹੀ ਸਾਡਾ, ਸਾਡੀ ਚੰਡੀਗੜ੍ਹ ਨਾਲ ਸਾਨੂੰ ਸਾਰਾ ਕੁਛ ਆ ਗਿਆ, ਯੂਨੀਵਰਸਿਟੀ ਵੀ ਆ ਗਈ, ਕਾਲਜ ਵੀ ਆ ਗਿਆ। ਸਾਡੀ ਤਾਂ ਮੰਗ ਯੂਨੀਵਰਸਿਟੀ ਦੀ ਹੈ। ਬਾਕੀ ਇਹ ਬੱਚੇ ਲੜ ਰਹੇ ਨੇ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਲੜਦੇ ਲੋਕਾਂ ਦੀ ਹਮੇਸ਼ਾ ਜਿੱਤ ਹੁੰਦੀ ਹੈ, ਜੋ ਲੜੂਗਾ। ਜੇ ਆਪਾਂ ਅੱਜ ਲੜਾਂਗੇ, ਇਹਨਾਂ ਨੌ ਬੜੇ ਚਿਰਾਂ ਦੀ ਇਹ ਕਿਹੜਾ ਅੱਜ ਦਾ ਕੰਮ ਹੈ, ਕਿੰਨੇ ਵਰ੍ਹੇ ਹੋ ਗਏ ਕੰਮ ਚੱਲਦਿਆਂ ਨੂੰ। ਸ਼ਾਇਦ ਮੋਦੀ ਇੱਥੇ ਝੁਕੇ, ਜੋ ਆਰਐਸਐਸ ਹੈ ਉਹ ਇੱਥੇ ਝੁਕੇ। ਇੱਕ ਵਾਰ ਤਾਂ ਕਿਸਾਨ ਅੰਦੋਲਨ ਦਿੱਲੀ ਝੁਕਿਆ, ਝੁਕਿਆ ਕਿ ਨਹੀਂ ਝੁਕਿਆ? ਉਹ ਕਿਵੇਂ ਝੁਕਿਆ? ਉਹ ਬਾਬਾ ਉਦੋਂ ਮੂਹਰੇ ਸੀ ਪੂਰਾ ਕਿਸਾਨ ਅੰਦੋਲਨ 'ਚ, ਹਨਾ, ਇਹਦੀ ਜੀਪ ਤੇ ਸੀ ਭਾਈ ਸਾਰਾ ਕੁਝ ਬੈਰੀ ਬੂਰੀ। ਕੱਲ ਮੈਨੂੰ ਇੱਕ ਗੱਲ ਹੋਰ ਦੱਸਦਾ ਯਾਰ, ਕਿਸੇ ਨੂੰ ਇਹ ਗੱਲ ਰੜਕ ਵੀ ਸਕਦੀ ਹੈ, ਪਰ ਮੈਨੂੰ ਲੱਗਿਆ ਯਾਰ ਹਰੇਕ ਨੌਜਵਾਨ 'ਚ ਦੀਪ ਸਿੱਧੂ ਦਿਖਿਆ ਮੈਨੂੰ। ਕਹਿੰਦੇ
ਬੋਲੇ ਸੋ ਨਿਹਾਲ।
ਦੀਪ ਸਿੱਧੂ ਹਰ ਥਾਂ ਮੈਨੂੰ ਨਜ਼ਰ ਆਇਆ। ਦੀਪ ਸਿੱਧੂ ਤੁਰਦਾ ਫਿਰਦਾ ਵੀ ਆਹ ਫਿਰਦਾ। ਕਿਉਂ ਉਹਦੀਆਂ ਗੱਲਾਂ ਉਹਨੇ ਸੈਨੇਟ ਸੂਨਟ ਵਾਲੀਆਂ ਗੱਲਾਂ ਪਹਿਲਾਂ ਕਰੀਆਂ ਸੀ, ਅੱਜ ਉਹ ਸਾਡੇ ਅਗਾੜੀ ਆ ਗਈਆਂ। ਤਾਂ ਇਹ ਲੱਤਾਂ ਫੜ ਕੇ ਡੇਗੋ ਇਹਨਾਂ ਨੂੰ। ਇਹ ਅੱਜ ਕੱਲੀ ਯੂਨੀਵਰਸਿਟੀ ਤੇ ਆਰਐਸਐਸ ਕਬਜ਼ਾ ਨਹੀਂ ਕਰ ਰਹੀ, ਸਾਡੇ ਹੌਲੀ ਹੌਲੀ ਇਹਨਾਂ ਨੇ ਸਾਡੇ ਗੁਰਦੁਆਰਿਆਂ 'ਚ ਵੀ ਟੱਲ ਲਾ ਦੇਣੇ ਆ ਜੀ, ਸਮਝ ਗਏ? ਮੰਦਰ ਤੋੜ ਕੇ ਮਸਜਿਦਾਂ ਬਣਾਉਣੀਆਂ, ਨਾਂ ਬਦਲ ਦੇਣਾ, ਕਦੇ ਕਿਸ ਦਾ ਨਾਂ ਬਦਲਤਾ, ਕਦੇ ਕਿਸ ਦਾ, ਸ਼ਹਿਰਾਂ ਦੇ ਨਾਂ ਬਦਲਦੇ ਨੇ, ਤਾਂ ਫਿਰ ਇਹਨਾਂ ਨੂੰ ਕਿੱਡਾ ਔਖਾ ਕੰਮ ਹੈ। ਸੋ ਇਹਨਾਂ ਤੋਂ ਬਚੋ, ਇਕੱਠੇ ਹੋ ਕੇ ਲੜੋ, ਸਾਰੇ ਧਰਮਾਂ ਦੇ ਲੋਕ, ਸਭ ਸੂਬਿਆਂ ਦੇ ਲੋਕ। ਹਾਂ, ਹਰਿਆਣੇ ਦਾ ਵੀ ਓਨਾ ਹੀ ਹੱਕ ਹੈ। ਹਰਿਆਣਾ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਦੇਖ ਲਓ, ਉਹਨਾਂ ਦਾ ਸਭ ਦਾ ਬਰੋਬਰ ਹੱਕ ਹੈ। ਆਪਾਂ ਕਿਸੇ ਨੂੰ ਦਰਕਨਾਰ ਨਾ ਕਰੋ। ਹਰਿਆਣੇ ਦੇ ਮੁੰਡੇ ਵੀ ਬਹੁਤ ਸਪੋਰਟ ਕਰ ਰਹੇ ਨੇ। ਜਿੱਡੀ ਯੂਨਿਟੀ ਹੋਊਗੀ, ਅਸੀਂ ਤਾਂ ਭਰਾਵਾ ਲੜਾਕੇ ਬੰਦੇ ਆ, ਲੜਨ ਵਾਲੇ, ਡਾਂਗ ਫੇਰਨ ਵਾਲੇ, ਕੋਈ ਬਹੁਤੇ ਵੱਡੇ ਬੁੱਧੀਜੀਵੀ ਵੀ ਨਹੀਂ, ਹਨਾ। ਅਸੀਂ ਤਾਂ ਤੁਹਾਡੇ ਨਾਲ ਖੜੇ ਆ, ਤੁਹਾਡੇ ਪਿੱਛੇ ਖੜਾਂਗੇ। ਕੱਲ ਤਰੀਕ ਸੀ, ਕੱਲ ਜੀ ਬਹੁਤ ਕਰਦਾ ਸੀ, ਪਰ ਵਾਰੰਟ ਕੱਢੇ ਹੋਈ ਜੱਜ ਨੇ। ਕਿਉਂ ਆ ਲੜਾਈਆਂ ਜੀ ਲੜਦੇ ਆ ਨਸ਼ੇ ਵਿਰੁੱਧ, ਕੋਈ ਸਾਥ ਸੂਤ ਤਾਂ ਖਰ ਨਹੀਂ ਦਿੰਦਾ ਲੜਦੇ ਲੋਕਾਂ ਦਾ। ਤਰੀਕਾਂ ਗੱਲਾਂ ਨੂੰ ਭੁਗਤਣੀਆਂ ਪੈਂਦੀਆਂ ਨੇ। ਹਾਂ, ਸਟੇਜ ਲਾ ਲਓ, ਮੇਰੇ ਵਰਗੇ ਆ ਕੇ ਜੋ ਜੋ ਐਂ ਬਥੇਰੇ ਕਰਨਗੇ। ਅਗਰ ਭੁਗਤਣਾ ਆਪ ਨੂੰ, ਪਰ ਲੜਨਾ ਵੀ ਜ਼ਰੂਰੀ ਹੈ। ਕੋਈ ਚੱਕਰ ਨਹੀਂ, ਲੜੋ ਪੂਰੀ ਜੱਜ ਕੇ, ਤੁਹਾਡੇ ਨਾਲ ਖੜਾਂਗੇ। ਕੱਲ ਆ ਨਹੀਂ ਸਕੇ, ਮਾਫੀ ਚਾਹੁੰਦੇ ਆ। ਅੱਜ ਕੱਲ ਤਰੀਕ ਸੀ ਭਾਈ, ਵਾਰੰਟ ਕੱਢੇ ਸੀ, ਅੱਜ ਆਏ ਆ, ਅੱਗੇ ਵੀ ਆਵਾਂਗੇ। ਤੁਹਾਨੂੰ ਸਲੂਟ ਹੈ ਸਾਰੇ ਭਰਾਵਾਂ ਨੂੰ ਜੋ ਲੜ ਰਹੇ ਨੇ। ਇੱਕੋ ਵੀਰ ਅਸ਼ਮੀਤ ਸਿੰਘ, ਇਹ ਬੱਚੇ ਜੋ ਵੀ ਜਿਹੜੇ ਵੀ ਆਪਣੇ ਆ ਮੁੰਡਾ ਖੜਾ ਇੱਥੇ ਲਖਨਊ ਤੋਂ, ਇੱਕ ਹਰਿਆਣਾ, ਜਿੰਨੇ ਵੀ ਭਰਾ ਹੋ ਤੁਸੀਂ, ਮੈਂ ਤੁਹਾਨੂੰ ਨਹੀਂ ਜਾਣਦਾ ਕਿਉਂ ਮੈਂ ਆਹ ਸੋਸ਼ਲ ਮੀਡੀਆ ਦੂਰ ਰਹਿਣਾ। ਇੱਕੋ ਭੈਣ ਨਿੱਕੀ ਜੀ ਕੁੜੀ ਕਟਾਰੋਂ ਤਿੱਖੀ, ਹਾਂਜੀ ਹਾਂ ਸਾਰਾ ਹਨਾ, ਹੋਰ ਸਾਰੀਆਂ ਭੈਣਾਂ।
ਸਾਰਾ ਸਾਰਾ ਸਾਰਾ। ਮੁੰਡਾ ਡਾਗਰ ਆ, ਉਹਨੇ ਉਹਨੇ ਸ਼ੁਰੂਆਤ ਕੀਤੀ।
ਅੱਬਲ ਮੈਂ ਤੁਸੀਂ ਕੱਲਾ ਕੱਲਾ ਬੱਚਾ, ਕੱਲਾ ਕੱਲਾ ਬੱਚਾ, ਤੂੰ ਵੀ ਤੂੰ ਵੀ ਤੂੰ ਵੀ ਤੂੰ ਵੀ, ਸਰਦਾਰ ਵੀ ਮੋਨਾ ਵੀ।
ਹਾਂ, ਸਾਰੇ।
ਉਹ ਕਹਿੰਦਾ ਕੀ ਮੁਹੰਮਦ ਕੀ ਸਰਦਾਰ ਕੀ ਮੁਹੰਮਦ, ਸਭ ਗੁਰੂ ਦੇ ਬੱਚੇ ਹਨਾ, ਕੀ ਰਾਮ ਕੀ ਕੁਮਾਰ, ਸਭ ਸਭ ਜਿੰਨੇ ਤੁਸੀਂ ਪੱਗਾਂ ਵਾਲੇ ਹੋ ਚਾਹੇ ਮੋਨੇ ਹੋ, ਇੱਥੇ ਧਰਮ ਦੇ ਨਾਂ ਦੀ ਕੋਈ ਚੀਜ਼ ਨਹੀਂ। ਹਾਂ, ਪੰਜਾਬ ਦੀ ਜ਼ਰੂਰ ਆ, ਪੰਜਾਬ ਲਈ ਦਰਦ ਹੋਣਾ ਚਾਹੀਦਾ, ਪੰਜਾਬੀ ਲਈ ਦਰਦ ਹੋਣਾ ਚਾਹੀਦਾ। ਤੁਹਾਡੇ ਨਾਲ ਆ ਭਾਈ। ਤੁਸੀਂ ਨੌਜਵਾਨਾਂ ਨੇ ਅੱਜ ਤੱਕ ਨੌਜਵਾਨਾਂ ਦਾ ਚੱਕਿਆ ਹੋਇਆ ਬੀੜਾ ਕਦੇ ਥੱਲੇ ਨਹੀਂ ਡਿੱਗਿਆ। ਅਸੀਂ ਨਸ਼ੇ ਵਿਰੁੱਧ ਚੱਕਿਆ ਸੀ ਤਿੰਨ ਚਾਰ ਸਾਲ ਪਹਿਲਾਂ, ਸਾਡੇ ਤੇ ਅਠਾਰਾਂ ਉੱਨੀ ਪਰਚੇ ਪਾ ਰੱਖੇ ਨੇ, ਅਸੀਂ ਨਹੀਂ ਹਟੇ, ਨਾ ਹਟੀਏ। ਜਿੱਦੇ ਗੋਲੀ ਮਾਰੀ ਮਾਰ ਤੇ ਮੁਕਾ ਤੇ, ਕਿਉਂ ਸਾਰਾ ਤੰਤਰ ਹੀ ਹੈ ਨਾ ਨਸ਼ੇ ਵਾਲਾ। ਤੁਸੀਂ ਤਾਂ ਮੁੰਡੇ ਪੜ੍ਹੇ ਲਿਖੇ ਹੋ, ਸਾਰਾ ਕੁਝ ਪਤਾ ਹੀ ਆ ਤੁਹਾਨੂੰ ਤਾਂ। ਨਸ਼ਾ ਚੱਲਦਾ ਕਿੱਥੋਂ ਆ, ਦੇਣ ਕਿਹਦੀ ਹੈ, ਤੋਂ ਕਮਾਈ ਕਿਹਨੂੰ ਹੈ। ਵੱਡੇ ਵੱਡੇ ਪੁਲਿਸ ਅਫਸਰ ਬਕਿਆਉਂਦੇ ਨੇ ਇਹ, ਵੱਡੇ ਵੱਡੇ ਲੀਡਰ ਬਕਿਆਉਂਦੇ ਨੇ ਇਹ, ਸਾਰਾ ਅਸਲ 'ਚ ਵੱਡਾ ਬਾਹਰੋਂ ਕਿੰਨਾ ਦਾ ਤਾਂ ਆਪਣੇ ਆਦਨੇ ਜੇ ਲੋਕਾਂ। ਪਰ ਆਪਾਂ ਲੜ ਰਹੇ ਹਾਂ, ਕਿਉਂ ਲੜ ਰਹੇ ਹਾਂ? ਮੈਂ ਇੱਥੇ ਰਹਿ ਕੇ ਗਿਆ, ਕੱਲੇ ਕੱਲੇ ਹੋਸਟਲ 'ਚ ਰਿਹਾ, ਕੱਲੇ ਕੱਲੇ ਪੀਜੀ 'ਚ ਰਿਹਾ, ਭਗੌੜਾ ਰਿਹਾ, ਉਹ ਵੀ ਰਿਹਾ, ਬਾਕਸਿੰਗ ਖੇਡਦਾ ਰਿਹਾ, ਇੱਥੇ ਕਈ ਗੇਮਾਂ, ਕਈ ਨੈਸ਼ਨਲ ਲੈਵਲ ਦੇ ਕੰਪੀਟੀਸ਼ਨ ਖੇਡ ਕੇ ਗਿਆ। ਮੈਨੂੰ ਪਤਾ ਇੱਥੇ ਨਸ਼ਾ ਸਭ ਤੋਂ ਪਹਿਲਾਂ ਉਰੇ ਆਇਆ ਸੀ ਪੰਜਾਬ ਨਾਲ। ਤੁਸੀਂ ਵੀ ਦੇਖਦੇ ਹੋ, ਮੁੰਡੇ ਵੀ ਦੇਖਦੇ ਹੋ, ਕੁੜੀਆਂ ਵੀ ਦੇਖਦੇ ਹੋ। ਉਹਨਾਂ ਕਰਨ ਵਾਲਿਆਂ ਦਾ ਕੋਈ ਕਸੂਰ ਨਹੀਂ, ਉਹਨਾਂ ਨੂੰ ਵੇਚਣ ਵਾਲਿਆਂ ਦਾ, ਉਹ ਵੇਚਣ ਵਾਲਿਆਂ ਦਾ ਜਿਹੜਾ ਇੱਥੇ ਆ ਕੇ ਵੇਚ ਕੇ ਜਾਂਦੇ ਨੇ ਜੰਕਰ ਜੇ, ਉਹਨਾਂ ਦਾ ਨਹੀਂ। ਇੱਕ ਇੱਕ ਜਿਹੜੇ ਉਹਨਾਂ ਨੂੰ ਦਿੰਦੇ ਨੇ ਵੱਡੇ ਵਾਈਟ ਕਾਲਰ, ਜਿਹੜੇ ਸਾਡੇ ਵੇਲਿਆਂ ਦੇ ਪੜ੍ਹਦੇ ਸੀ ਉਰੇ ਤੇ ਇੱਥੇ ਰਾਜੇ ਬਣੇ ਬੈਠੇ ਹੁਣ ਵੀ ਉਹ, ਉਹਨਾਂ ਦਾ। ਸੋ ਉਹਨਾਂ ਦੇ ਮਗਰ ਵੀ ਪਿਆ ਕਰੋ, ਬਹੁਤ ਜ਼ਰੂਰੀ ਹੈ, ਕਿਉਂਕਿ ਸਾਰੇ ਬੱਚੇ ਆਪਣੇ ਭਰਾ ਨੇ। ਜੇ ਨਸ਼ੇ ਤੋਂ ਬੱਚੇ ਨੂੰ ਬਚਾ। ਸੋ ਉਹਨਾਂ ਪ੍ਰੋਫੈਸਰਾਂ ਦਾ, ਤਿੰਨ ਪ੍ਰੋਫੈਸਰ ਖੜੇ ਨੇ ਤੁਹਾਡੇ ਨਾਲ ਕਿ ਚਾਰ? ਕਿੰਨੇ ਪ੍ਰੋਫੈਸਰ ਸਾਹਿਬ ਖੜੇ ਨੇ ਬਾਈ ਤੁਹਾਡੇ ਨਾਲ?
ਕਾਫੀ ਤਗੜੀ ਟੀਮ ਹੈ ਸਾਰੀ ਇਹਨਾਂ ਦੀ, ਅਲੱਗ-ਅਲੱਗ ਜਥੇਬੰਦੀਆਂ।
ਤੁਹਾਡੇ ਨਾਲ ਸਾਰੀਆਂ ਜਥੇਬੰਦੀਆਂ, ਜਥੇਬੰਦੀਆਂ ਨਹੀਂ, ਅਸਲ 'ਚ ਦੇਖੋ, ਅਸਲ 'ਚ ਮੋਰਚਾ ਉਹ ਹੈ, ਕੋਈ ਜਥੇਬੰਦੀ ਨਹੀਂ, ਕੋਈ ਕਮੇਟੀ ਨਹੀਂ।
ਪੰਜਾਬ ਪੰਜਾਬ
ਪੰਜਾਬ ਬਚਾਓ ਯੂਨੀਵਰਸਿਟੀ ਮੋਰਚਾ, ਹਰੇਕ ਸਟੂਡੈਂਟ ਦੀ ਪਾਰਟੀ ਬਾਜੀ ਨਹੀਂ ਕਰਨੀ, ਰਾਜਨੀਤੀ ਨਹੀਂ ਕਰਨੀ। ਮੈਂ ਤਾਂ ਤੁਹਾਨੂੰ ਕਹਿਣਾ, ਤੁਸੀਂ ਸਹਿਯੋਗ ਲੈਣਾ, ਤੁਸੀਂ ਲੜੋ, ਆਪਦੇ ਮਾਪਿਆਂ ਨੂੰ ਆਵਾਜ਼ ਮਾਰੋ। ਪੰਜਾਬ ਖਾਤਰ ਲੜ ਰਹੀਆਂ ਜਥੇਬੰਦੀਆਂ, ਯੂਨੀਅਨਾਂ ਸਾਰੀਆਂ ਧਾਰਮਿਕ ਦਾ ਗੱਲ ਕਰ, ਕਿਸੇ ਰਾਜਨੀਤਿਕ ਦਾ ਨਾਂ ਲਓ। ਰਾਜਨੀਤੀ ਤੋਂ ਬਚਾ ਰੱਖੋ, ਕੋਈ ਵੀ ਰਾਜਨੀਤਿਕ ਹਨਾ ਪਾਰਟੀ ਤੋਂ, ਉਹ ਤੋਂ ਬਚਾ ਰੱਖੋ, ਕਿਉਂਕਿ ਉਹਨਾਂ ਨੇ ਆਪਦੀ ਰਾਜਨੀਤੀ ਕਰਨੀ ਹੈ। ਇੱਕ ਲੜਾਈ ਕਰਨੀ ਹੈ, ਸੰਘਰਸ਼ ਕਰਨਾ, ਯਾਨੀ ਕਿ ਸੰਘਰਸ਼ ਲੜਨ ਦਾ ਮਤਲਬ ਨਹੀਂ ਡਾਂਗ ਮਾਰਨਾ। ਤੁਹਾਨੂੰ ਸਲੂਟ ਆ। ਬਹੁਤ ਚਿਰ ਬਾਅਦ ਸਟੂਡੈਂਟ ਅੰਦੋਲਨ ਦੇਖਿਆ, ਬਹੁਤ ਚਿਰ ਬਾਅਦ। ਅਸੀਂ ਵੀ ਲੜੇ ਆਂ, ਅਸੀਂ ਬੱਸਾਂ ਖਾਤਰ ਲੜੇ ਆਂ ਮਾਨਸਾ ਦੋ ਹਜ਼ਾਰ ਤੋਂ ਬਾਅਦ ਆਹ ਲੜਿਆ ਨਸ਼ਿਆਂ ਵਾਲਾ, ਵਿੱਚ ਦੀ ਦੂਜਾ ਲੜਿਆ ਜਿਹੜਾ ਕਿਸੇ ਕੰਮ ਨਹੀਂ ਆਇਆ, ਜਿਹੜੇ ਅੱਜ ਕੀ ਦੱਸੀ ਹੁਣ, ਚਲੋ ਕੋਈ ਦੱਸਣ ਦਾ ਫਾਇਦਾ ਨਹੀਂ ਹੈ। ਸੋ ਭਾਈ ਲੜੋ, ਤੁਹਾਨੂੰ ਸਲੂਟ ਆ। ਤੁਹਾਡੇ ਚਿਹਰੇ ਦੇਖ ਕੇ ਮਨ ਨੂੰ ਖੁਸ਼ੀ ਹੋਈ ਕਿ ਸਾਡੇ ਭਰਾ ਲੜਨ ਵਾਲੇ ਵੀ ਆ। ਨਸ਼ੇ ਪੱਤੇ ਤੋਂ ਬਚ ਕੇ, ਗੁਰੂ ਦਾ ਨਾਮ ਜਪ ਕੇ, ਆਪਦੇ ਆਪਦੇ ਧਰਮ, ਆਪਦੇ ਆਪਦੇ ਇਸ਼ਟ 'ਚ ਪੱਕੇ ਹੋ ਕੇ, ਜਕਾਰੇ ਗਜਾ ਕੇ, ਜਮਾ ਜੱਜ ਕੇ। ਕਾ ਖਾਖੀ ਨਿੱਕਰ ਵਾਲੇ ਤੁਸੀਂ ਟੰਗਿਆ ਕੱਚਾ ਸਵਾਰ ਲਿਆ ਤਾ, ਨਜ਼ਾਰਾ ਆ ਗਿਆ, ਦਿਲ ਨੂੰ ਸਕੂਨ ਆਉਂਦਾ। ਇਹ ਕਾ ਵੀ ਨਹੀਂ ਕੋਈ ਇਹਨੂੰ ਭਲਾ ਮੰਨਿਓ, ਆਹ ਬੁੱਚੜ ਨੂੰ, ਇਹ ਵੀ ਨਹੀਂ ਚੰਗਾ, ਇਹ ਸਭ ਤੋਂ ਵੱਡਾ ਪਾਪੀ, ਇਹਨੇ ਤਾਂ ਵੇਚਿਆ। ਹੁਣ ਮੈਂ ਸੱਚ ਇੱਕ ਗੱਲ ਹੋਰ ਕਰਦਾ, ਸੈਂਟਰ ਵਾਲਿਆਂ ਕੋਲੇ ਇਹ ਕਿਉਂ ਹੈ? ਤਿੰਨ ਹਜ਼ਾਰ ਕਰੋੜ ਲਾ ਲਓ, ਚਾਰ ਹਜ਼ਾਰ ਕਰੋੜ ਲਾ ਲਓ, ਸਾਲਾਨਾ ਭਰੇਗਾ ਭਗਵੰਤ ਮਾਨ ਦਾ? ਕਿਉਂ ਨਹੀਂ ਭਰਦਾ? ਉਹ ਤਾਂ ਅੱਜ ਦੇ ਦਿਨ ਉਹਨਾਂ ਤੋਂ ਤਾਂ ਖਰਚ ਹੀ ਚੱਕਿਆ ਜਾਂਦਾ। ਪੰਜਾਬ ਦੀਆਂ ਜੋ ਦੋ ਯੂਨੀਵਰਸਿਟੀਆਂ ਦੱਸਦਾ, ਜੀਐਨਡੀਯੂ ਤੇ ਪਟਿਆਲੇ ਵਾਲੀ, ਕਿੱਡੀਆਂ ਹਾਈ ਕਲਾਸ ਸੀ ਸਾਡੇ ਵੇਲਿਆਂ 'ਚ, ਕਿੱਡੀ ਸਟਰੈਂਥ ਸੀ। ਜਿਹੜੇ ਉੱਥੇ ਪੜ੍ਹੇ ਨੇ, ਉੱਥੋਂ ਨਿਕਲ ਕੇ ਆਏ ਨੇ ਪ੍ਰੋਫੈਸਰ ਜਾਂ ਸਪੋਰਟਸਮੈਨ, ਉਹਨਾਂ ਨੂੰ ਪੁੱਛੋ। ਤੇ ਇਹ ਅੱਜ ਐਡੇ ਅਪਰ ਕਲਾਸ ਤੇ ਕਿਉਂ ਪਹੁੰਚ ਗਈ? ਉਹਨਾਂ ਦਾ ਇਹ ਹਾਲ ਕਿਉਂ ਹੈ? ਕਦੇ ਵਿਚਾਰ ਕੇ ਦੇਖਿਆ? ਉਹ ਲਵਲੀ ਵੀ ਬੀਜੀ ਵੀ ਫੇਲ ਹੋ ਗਈ, ਉਹ ਤਾਂ ਦੋ ਹਜ਼ਾਰ ਸੱਤ ਅੱਠ ਚੱਲੀ ਸੀ। ਪੰਜਾਬ ਦੀਆਂ ਯੂਨੀਵਰਸਿਟੀਆਂ, ਆਪਾਂ ਇਹਨੂੰ ਪੰਜਾਬ 'ਚ ਲੈ ਜਾਂਗੇ, ਪਰ ਪੈਸਾ ਫੰਡ ਦਿਓ ਭਾਈ ਇਹਦੇ ਖਾਤਰ, ਜਾਰੀ ਕਰੋ, ਅੱਜ ਕਰੋ, ਇਕੱਠੇ ਤਿੰਨ ਸਾਲ ਦਾ ਫੰਡ ਜਾਰੀ ਕਰੋ। ਕਿੱਥੋਂ ਦੇਣਗੇ ਫੰਡ? ਅਗਲੇ ਕਹਿੰਦੇ ਅਸੀਂ ਫੰਡ ਦਿੰਦੇ, ਤੁਸੀਂ ਲੈ ਲਓ, ਲੈ ਲਓ ਫੰਡ। ਉਹ ਤਾਂ ਕੇਂਦਰ ਦਾ ਛਡਾ ਕੇ ਭੱਜਣਗੇ ਜਾਂ ਭੱਜਦੇ। ਜਦੋਂ ਆਪਣੇ ਬੰਦੇ ਫੰਡ ਹੀ ਦੇ ਰਹੇ, ਆਪਣਾ ਰਾਜ ਕਰਤਾ। ਫੇਰ ਕਹਿੰਦੇ, ਇੱਥੇ ਮੈਂ ਸੁਣ ਰਿਹਾ ਸੀ ਕਿ ਇੱਕ ਬਹੁਤ ਵੱਡੇ ਪੁਲਿਸ ਮੁਖੀ ਦਾ ਬਿਆਨ ਆਇਆ ਕਿ ਅਸੀਂ ਪੰਜਾਬ ਪੁਲਿਸ ਹੀ ਲਾਉਂਦੇ। ਕੱਲ ਮੈਂ ਪੰਜਾਬ ਪੁਲਿਸ ਦਾ ਬੱਚਿਆਂ ਨੂੰ ਕੁੱਟਦੇ ਦੇਖੀ ਆ, ਕੁੜੀਆਂ ਨੂੰ ਉਰੇ। ਉਹਨੇ ਕੀ ਦੱਸਾਂ ਸਾਡੇ ਨਾਲ ਕੀ ਕੁਛ ਕਰਿਆ। ਚਲੋ ਉਹ ਲੈਣ ਲੱਗ ਗਿਆ, ਪਰ ਫਿਰ ਵੀ ਅਸੀਂ ਆਸ ਕਰਦੇ ਹਾਂ ਤੁਸੀਂ ਇਹ ਲੜੋਗੇ, ਇਹ ਸੰਘਰਸ਼ ਲੜੋਗੇ, ਸੰਘਰਸ਼ ਲੜ ਕੇ, ਜਿੱਤ ਕੇ, ਪੜ੍ਹ ਕੇ ਆਦੇ ਮਾਂ-ਬਾਪ ਦਾ ਨਾਂ ਰੋਸ਼ਨ ਕਰੋਗੇ। ਕਿਸੇ ਪੁੱਠੇ ਰਸਤੇ ਤੇ ਨਹੀਂ ਜਾਣਾ ਬਾਈ। ਇੱਥੇ ਕਿਸੇ ਦਾ ਖੂਨ ਨਹੀਂ ਡੁੱਲਣਾ ਚਾਹੀਦਾ, ਕੋਈ ਸ਼ਰਾਰਤ ਨਹੀਂ ਕਰਨੀ, ਕੋਈ ਹਿੰਸਾ, ਕੋਈ ਵੀ ਗਲਤ ਕੰਮ ਨਹੀਂ ਕਰਨਾ ਯਾਰ, ਕਿਉਂਕਿ ਤੁਹਾਡਾ ਫਿਊਚਰ ਤੁਹਾਡੇ ਮਾਂ-ਬਾਪ ਨੇ ਤੁਹਾਨੂੰ ਉਰੇ ਪੜ੍ਹਨ ਭੇਜਿਆ। ਆਪਣੇ ਹੱਕਾਂ ਲਈ ਲੜਨਾ, ਫੀਸਾਂ ਘਟਾਉਣ ਲਈ ਅਸੀਂ ਲੜਦੇ ਰਹੇ, ਬੱਸਾਂ ਲਈ ਅਸੀਂ ਲੜਦੇ ਰਹੇ, ਆਹ ਹੱਕ ਲਈ ਲੜੋ। ਬਟ ਕਿਸੇ ਦੇ ਬਹਿਕਾਵੇ ਚ ਆ ਕੇ, ਕਿਸੇ ਗਲਤ ਬੰਦੇ ਦੀ ਸ਼ਰਾਰਤੀ ਅਨਸਰ ਦੇ ਹੱਥ ਤੇ ਚੜ ਕੇ ਤੁਸੀਂ ਇਹੋ ਜਿਹਾ ਕੰਮ ਨਹੀਂ ਕਰਨਾ ਕਿ ਤੁਹਾਡਾ ਫਿਊਚਰ ਡੋਲੇ ਖਾਵੇ। ਮੇਰੇ ਬਾਪੂ ਨੇ ਵੀ ਸੋਚਿਆ ਸੀ ਮੇਰੇ ਮੁੰਡੇ ਦੇ ਤਿੰਨ ਸਟਾਰ ਹੋਣਗੇ। ਮੈਂ ਮੇਰੇ ਬਾਪੇ ਨੂੰ ਬਾਪੂ ਨੂੰ ਤਰੀਕਾਂ ਹਾਈ ਕੋਰਟਾਂ ਦੀਆਂ ਪੰਜ ਛੇ ਵਾਰ ਚਾੜੀਆਂ ਕਚਹਿਰੀਆਂ, ਮੇਰੇ ਬਾਪੂ ਨੂੰ ਤਨਖਾਹ ਫੜਦੇ ਫੜਦੇ। ਹੁਣ ਜਦੋਂ ਮੈਂ ਮਾੜੇ ਕੰਮ ਕਰਦਾ ਸੀ, ਉਦੋਂ ਮੇਰੇ ਬਾਪ ਨੂੰ ਕੁਝ ਨਹੀਂ ਕਿਹਾ, ਲੜਦਾ ਸੀ, ਗੋਲੀਆਂ ਮਾਰਦਾ ਸੀ, ਲੜਾਈਆਂ ਝਗੜੇ ਕਰਦਾ ਸੀ। ਜਦੋਂ ਮੈਂ ਹੱਕ ਸੱਚ ਦਾ ਕੰਮ ਕਰਨ ਲੱਗਿਆ, ਸੱਤਰ ਸਾਲ ਦੇ ਮੇਰੇ ਬਾਪ ਤੇ ਹੀ ਪਰਚੇ ਪਾਤੇ। ਹੁਣ ਉਹ ਮੇਰੇ ਨਾਲ ਵੀ ਤਰੀਕ ਚੜਦਾ, ਤਾਂ ਲੋਕ ਕਹਿੰਦੇ ਨੇ ਇਹਨੇ ਝੋਟੇ ਦਾ ਪਿਓ ਵੀ ਫਸਾਤਾ। ਕਿੰਨਾ ਖਾਤਰ ਆ? ਬੱਚਿਆਂ ਖਾਤਰ ਕਿ ਇਹ ਬਚ ਰਹਿਣ, ਇਹ ਨਸ਼ੇ ਨਾ ਕਰਨ, ਇਹ ਨਾੜਾਂ ਦੇ ਟੀਕੇ ਨਾ ਲਾਉਣ। ਮੇਰਾ ਕੀ ਹੈ? ਕੱਲੇ ਕੱਲੇ ਬਲੈਕ ਨਾਲ ਬੈਰਾ, ਕੱਲੇ ਕੱਲੇ ਪੁਲਿਸ ਨਾਲ ਬੈਰਾ। ਸੋ ਭਾਈ ਲੜੋ, ਲੜਦੇ ਲੋਕਾਂ ਦੀ ਜਿੱਤ ਹੈ, ਸੰਘਰਸ਼ ਕਰਦੇ ਦੀ ਜਿੱਤ। ਉਹ ਕੀ ਕਹਿੰਦੇ ਹੁੰਦੇ ਆ ਆਂਟੀ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਹੁਣ ਆਪਾਂ ਜਕਾਰੇ, ਹਾਂ ਜਕਾਰੇ ਲਾਵਾਂ ਗੱਜ ਵੱਜ ਕੇ। ਮੈਂ ਤਾਂ ਕਹਿੰਦਾ ਇੱਕ ਫੋਟੋ ਬਾਈ ਦੀਪ ਸਿੱਧੂ ਦੀ ਤੇ ਉਧਰ ਆਪਣੇ ਸਾਰਿਆਂ ਦੀ ਹਵਾ, ਚੱਲ ਹਵਾਰੇ ਦੀ ਤਾਂ ਇਹਨਾਂ ਨੂੰ ਉਹਦੀ ਨਾ ਨਾ, ਕਿਉਂ? ਕਿਹਦੀ ਕਹਿੰਦੇ ਸੀ ਬਾਈ? ਨਹੀਂ ਬਾਪੂ, ਉਹਦੀ ਆਪਣੇ ਬਾਈ ਦੀਪ ਸਿੱਧੂ ਦੀ ਤੇ ਮੂਸੇ ਵਾਲਾ ਚਲੋ ਆਪਣਾ ਬਹੁਤ ਤਕੜਾ ਬੰਦਾ ਜਸਵੰਤ ਸਿੰਘ ਖਾਲੜਾ ਜੀ। ਮੂਸੇ ਵਾਲੇ ਦੀ ਵੀ ਲੋਤਾ ਚਲੋ ਆਪਣਾ ਇਹਨਾਂ ਦੋਨਾਂ ਦੀ ਫੋਟੋ ਤੇ ਲੱਗਣੀ ਚਾਹੀਦੀ। ਉਹ ਤੇ ਸ਼ਰਧਾ ਦੇ ਫੁੱਲ ਪਾ ਕੇ ਆ ਕੇ ਮੇਰੇ ਵਰਗਾ ਹਰੇਕ ਆਏ। ਜਦੋਂ ਦੀਪ ਸਿੱਧੂ ਤੇ ਫੁੱਲ ਪਾਊਗਾ, ਜਿਹੜੇ ਉਹਨੂੰ ਮਾੜੇ ਬੋਲੇ ਉਸ ਨੂੰ ਪਤਾ ਲੱਗੂਗਾ ਦੀਪ ਹੀ ਨੇ, ਆ ਦੀਪ ਹੀ ਜਗੇ ਨੇ। ਸਮਝ ਗਏ? ਸਮਝ ਗਏ ਨਹੀਂ ਸਮਝੇ? ਸਮਝਣਾ ਚਾਹੀਦਾ, ਤੁਸੀਂ ਪੜ੍ਹੇ ਲਿਖੇ ਹੋ, ਬੱਚੇ ਹੋ, ਤੁਹਾਨੂੰ ਹੌਲੀ ਹੌਲੀ ਸਮਝ ਆਊਗੀ। ਸੋ ਬੋਲੇ ਸੋ ਨਿਹਾਲ। ਦੇਖ ਤੇਗ ਪੰਥ ਕੀ ਰਾਜ ਕਰੇਗਾ, ਉਹ ਰਾਜ ਕਰੇਗਾ। ਬੋਲੇ। ਠੀਕ ਹੈ ਜੀ, ਗਲਤੀ ਮਲਤੀ ਮਾਫ ਕਰਨਾ, ਤੁਹਾਨੂੰ ਸਲੂਟ ਆ।